ਕਿਸਾਨ ਭਰਾਓ, ਪਿਛਲੇ ਦਿਨੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅਸੀਂ ਮਿੱਟੀ ਦਾ ਸੈਂਪਲ ਕਿਵੇਂ ਲੈਣਾ ਹੈ, ਅਤੇ ਸੈਂਪਲ ਟੈਸਟ ਹੋ ਕੇ ਆ ਗਿਆ ਸਾਡੇ ਕੋਲੇ, ਤਾਂ ਉਸ ਤੋਂ ਬਾਅਦ ਉਹਦੀ ਰਿਪੋਰਟ ਨੂੰ ਅਸੀਂ ਕਿਵੇਂ ਪੜ੍ਹਨਾ ਹੈ। ਇਹ ਮੇਰੇ ਕੋਲੇ ਪਿਛਲੇ ਸਾਲ ਦੀ ਇੱਕ ਰਿਪੋਰਟ ਹੈ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਦੋ ਸੈਂਪਲ ਮੈਂ ਟੈਸਟ ਕਰਾਏ ਸੀ, ਅਤੇ ਇਹ ਤਾਂ ਪਹਿਲਾ ਪੱਖ ਹੈ ਜਿੱਥੇ ਸਾਡੇ ਕੋਲ ਕਾਫੀ ਸਾਰੀ ਜਾਣਕਾਰੀ ਹੈ। ਇਹਦਾ ਦੂਸਰਾ ਪਾਸਾ ਆਪਾਂ ਲੈਂਦੇ ਹਾਂ ਵੀ ਆਹ ਵੇਖੋ, ਇਹ ਖੇਤ ਨੰਬਰ 1 ਅਤੇ ਖੇਤ ਨੰਬਰ 2 ਦੀਆਂ ਜਿਹੜੀ ਹੈਗੀ ਹੈ ਸੈਂਪਲ ਹੈਗੇ ਦੋਨੋਂ। ਤਾਂ ਪਹਿਲਾਂ ਜ਼ਮੀਨ ਦੀ ਕਿਸਮ ਉਹਨਾਂ ਨੇ ਇਹਦੇ ਵਿੱਚ ਨੋਟ ਕਰ ਦਿੱਤੀ ਹੈ, ਮੈਰਾ ਰੇਤਲੀ ਹੈ, ਅਤੇ ਦੂਸਰਾ ਜਿਹੜਾ ਸੈਂਪਲ ਉਹ ਰੇਤਲੀ ਮੈਰਾ ਹੈ। ਉਸ ਤੋਂ ਬਾਅਦ ਆਉਂਦੇ ਆਪਾਂ ਖਾਰੀ ਅੰਗ, ਜਿਹਨੂੰ ਅਸੀਂ ਪੀਐਚ ਵੈਲਿਊ ਕਹਿੰਦੇ ਹਾਂ, ਅਤੇ ਇਹ ਜਿਹੜੀ ਮਿੱਟੀ ਕਿੰਨੀ ਖਾਰੀ ਜਾਂ ਤੇਜ਼ਾਬੀ ਹੈ ਇਹ ਦੱਸਦੀ ਹੈ। ਅਤੇ ਜੇ ਤਾਂ ਸਾਡੇ ਕੋਲੇ ਪੀਐਚ ਵੈਲਿਊ 6.5 ਤੋਂ ਲੈ ਕੇ 8.7 ਤੱਕ ਹੈ, ਤਾਂ ਇਹਨੂੰ ਅਸੀਂ ਸਹੀ ਮੰਨਦੇ ਹਾਂ। ਆਹ ਵੇਖੋ, ਪਹਿਲੇ ਸੈਂਪਲ ਦੇ ਵਿੱਚ ਇਹ ਬਿਲਕੁਲ ਸਹੀ ਹੈ, 8.6 ਆ ਗਈ। ਤਾਂ ਜਿਹੜੀ ਹੈਗੀ ਹੈ ਦੂਸਰਾ ਸੈਂਪਲ ਇਹਦੇ ਵਿੱਚ 9.1 ਹੈ, ਜਦੋਂ ਕਿ ਸਾਡੇ ਕੋਲੇ ਜਿਹੜੀ ਹੈਗੀ ਆ ਉਹ ਚਾਹੀਦੀ 8.7 ਜਾਂ ਇਸ ਤੋਂ ਘੱਟ ਚਾਹੀਦੀ ਹੈ। ਅਤੇ ਜੇ ਸਾਡੇ ਕੋਲੇ 9.3 ਤੋਂ ਵੀ ਵੱਧ ਜਾਂਦੀ ਹੈ, ਤਾਂ ਇਹ ਜ਼ਮੀਨ ਕਲਰ ਵਾਲੀ ਅਖਵਾਉਂਦੀ ਹੈ। ਅਤੇ ਉਸ ਤੋਂ ਬਾਅਦ ਆਉਂਦੇ ਆਪਾਂ ਨਮਕੀਨ ਪਦਾਰਥ, ਅਤੇ ਜਿਹਨੂੰ ਅਸੀਂ ਚਾਲਕਤਾ ਵੀ ਕਹਿੰਦੇ ਹਾਂ, ਔਰ ਇਹ ਸਾਡੇ ਕੋਲੇ 0.8 ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਦੋਨੋਂ ਸੈਂਪਲ ਠੀਕ ਨੇ, 0.2 ਅਤੇ 0.22 ਤਕਰੀਬਨ। ਅਤੇ ਜੇ ਇਹ ਸਾਡੇ ਕੋਲੇ 0.8 ਤੋਂ ਵੱਧ ਜਾਂਦੀ ਹੈ, ਫਿਰ ਇਹਦੇ ਉੱਤੇ ਚਿੱਟਾ ਕਲਰ ਜਿਹੜਾ ਹੈਗਾ ਉਹ ਪੈਂਦਾ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਆਉਂਦੇ ਹਾਂ ਜੈਵਿਕ ਮਾਦਾ ਜਿਹਨੂੰ ਕਹਿੰਦੇ ਹਾਂ ਅਸੀਂ, ਅਤੇ ਜਿਹੜਾ ਔਰਗੈਨਿਕ ਮੈਟਰ ਵੀ ਬੋਲਦੇ ਹਾਂ ਅਸੀਂ ਇਹਨੂੰ। ਇਹ ਬਹੁਤ ਹੀ ਇੰਪੋਰਟੈਂਟ ਹੈ ਇਹਦੇ ਲਈ, ਜ਼ਮੀਨਾਂ ਸਾਡੀਆਂ ਲਈ। ਅਤੇ ਪਰ ਸਾਡੀ ਬਦਕਿਸਮਤੀ ਹੈ ਕਿ ਸਾਡੀਆਂ ਸਾਰੀਆਂ ਜ਼ਮੀਨਾਂ ਵਿੱਚ ਜਿੱਥੇ ਵੀ ਕਿਤੇ ਸੈਂਪਲ ਤੁਸੀਂ ਟੈਸਟ ਕਰਾਇਆ ਹੋਏਗਾ, ਇਹ ਘੱਟ ਹੀ ਆ ਰਿਹਾ। 0.4 ਸਾਨੂੰ ਚਾਹੀਦਾ ਅਤੇ 0.3 ਲਗਭਗ, ਦੂਸਰੇ ਵਿੱਚ ਵੀ ਥੋੜ੍ਹੇ ਬਹੁਤੇ ਫਰਕ ਨਾਲ ਓਨਾ ਕੀ ਹੈ ਘੱਟ ਆ ਰਿਹਾ। ਇਹ ਸਾਡੇ ਕੋਲ 0.4 ਤੋਂ ਲੈ ਕੇ 0.75 ਤੱਕ ਚਾਹੀਦਾ। ਅਤੇ ਇਹਦਾ ਜਿਹੜਾ ਹੈਗਾ ਜ਼ਮੀਨ ਦੀ ਉਹ ਕੁਆਲਿਟੀ ਨਹੀਂ ਰਹਿੰਦੀ ਅਤੇ ਫਸਲਾਂ ਉੱਤੇ ਵੀ ਇਹਦਾ ਅਸਰ ਪੈਂਦਾ। ਅਤੇ ਇਹ ਹੁਣ ਵੱਧਦਾ ਕਿਵੇਂ ਹੈ, ਇਹ ਵੀ ਨਾਲ ਨਾਲ ਗੱਲ ਕਰਦੇ ਚੱਲੀਏ ਆਪਾਂ। ਇਹਦੇ ਲਈ ਮਾਹਿਰੀਨ ਜਿਹੜੇ ਆ ਉਹ ਇਹ ਦੱਸਦੇ ਆ ਕਿ ਜਾਂ ਤਾਂ ਰੂੜੀ ਦੀ ਖਾਦ ਪਾਈ ਜਾਵੇ ਅਤੇ ਜਾਂ ਹਰੀ ਖਾਦ ਜਿਹੜੀ ਬੀਜ ਕੇ ਉਹਨੂੰ ਦਵਾਇਆ ਜਾਵੇ। ਅਤੇ ਇਸ ਦੇ ਨਾਲ ਨਾਲ ਹੀ ਇਹ ਜਿਹੜਾ ਵਾਧਾ ਹੈਗਾ ਵੀ ਜੇ ਅਸੀਂ ਜ਼ਮੀਨ ਦੇ ਵਿੱਚ ਜਿਹੜੀ ਫਸਲ ਦੀ ਰਹਿੰਦ ਖੂੰਹਦ ਹੈ, ਖਾਸ ਤੌਰ ਦੇ ਉੱਤੇ ਝੋਨੇ ਦੀ ਪਰਾਲੀ ਹੈ, ਉਹ ਵਿੱਚ ਹੀ ਦਬਾ ਦਿੰਦੇ ਹਾਂ, ਜਾਂ ਕਣਕ ਦੀ ਕੋਈ ਰਹਿੰਦ ਖੂੰਹਦ ਹੈ ਜਾਂ ਕਿਸੇ ਵੀ ਫਸਲ ਦੀ ਕੋਈ ਰਹਿੰਦ ਖੂੰਹਦ ਹੈ, ਨਰਮੇ ਦੀ ਛਟੀਆਂ, ਉਹਨੂੰ ਵਿੱਚ ਮਿਲਾ ਦਿੰਦੇ ਹਾਂ, ਤਾਂ ਹੀ ਵੱਧਦਾ ਇਹ। ਅਤੇ ਇਹਦਾ ਵਧਾਉਣਾ ਬਹੁਤ ਹੀ ਜ਼ਰੂਰੀ ਹੈ, ਨਹੀਂ ਬਾਕੀ ਸਾਰੇ ਤੱਤਾਂ ਉੱਤੇ ਇਹ ਅਸਰ ਪਾਉਂਦਾ। ਅਤੇ ਉਸ ਤੋਂ ਬਾਅਦ ਸਾਡੇ ਕੋਲ ਜਿਹੜੀਆਂ ਹੈਗੀਆਂ ਫਸਲਾਂ ਹਾਂ, ਮੈਂ ਜ਼ਿਕਰ ਕਰਦੇ ਹਾਂ ਨਾਈਟ੍ਰੋਜਨ ਦਾ ਵੀ। ਜਦੋਂ ਜੈਵਿਕ ਮਾਦਾ ਸਾਡੇ ਕੋਲੇ ਘੱਟ ਜਾਂਦਾ ਤਾਂ ਇਹਦੇ ਵਿੱਚ ਨਾਈਟ੍ਰੋਜਨ ਦੀ ਵਰਤੋਂ ਵੀ ਜ਼ਿਆਦਾ ਕਰਨੀ ਪੈਂਦੀ ਹੈ। ਉਸ ਅੱਗੇ ਪਹਿਲਾਂ ਹੀ ਬੜੀ ਵਧਾ ਚੁੱਕੇ ਹਾਂ। ਅਤੇ ਉਸ ਤੋਂ ਬਾਅਦ ਆ ਗਿਆ ਸਾਡੇ ਕੋਲੇ ਫਾਸਫੋਰਸ। ਇਹ ਵੀ ਮੁੱਖ ਤੱਤ ਹੈ ਜਿਹੜਾ DAP ਅਤੇ ਆਪਣਾ ਸੁਪਰ ਫਾਸਫੇਟ ਦੇ ਵਿੱਚੋਂ ਮਿਲਦਾ। ਅਤੇ ਇਹ ਸਾਡੇ ਇਹਨਾਂ ਦੋਨੋਂ ਸੈਂਪਲ ਦੇ ਵਿੱਚ ਵੇਖੋ ਵੀ ਪਹਿਲੇ ਸੈਂਪਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਗਿਆ 720, ਜਦੋਂ ਕਿ ਸਾਨੂੰ ਚਾਹੀਦਾ ਸੀ ਇਹ ਤਕਰੀਬਨ ਦਰਮਿਆਨਾ ਕਹਿ ਲਓ 5 ਤੋਂ 9 ਕਿੱਲੋ, ਅਤੇ ਦੂਸਰੇ ਸੈਂਪਲ ਦੇ ਵਿੱਚ ਤਕਰੀਬਨ 8 ਕਿੱਲੋ ਦੇ ਨੇੜੇ ਤੇੜੇ ਹੈਗਾ, ਇਹ ਠੀਕ ਹੈਗਾ। ਉਸ ਤੋਂ ਬਾਅਦ ਅਗਲਾ ਸਾਡੇ ਕੋਲ ਆਉਂਦਾ ਪੋਟਾਸ਼। ਪੋਟਾਸ਼ ਸਾਡੀਆਂ ਜ਼ਮੀਨਾਂ ਵਿੱਚ ਬਹੁਤ ਜ਼ਿਆਦਾ ਹੈ ਅਤੇ ਇਹ 55 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਅਤੇ ਪਰ ਜਦੋਂ ਕਿ ਇਹ ਵੇਖੋ ਪਹਿਲੇ ਸੈਂਪਲ ਦੇ ਵਿੱਚ 207 ਕਿਲੋ ਪ੍ਰਤੀ ਏਕੜ ਹੈ ਔਰ ਦੂਸਰੇ ਵਿੱਚ 75 ਕਿਲੋ ਪ੍ਰਤੀ ਏਕੜ ਹੈ, ਤਕਰੀਬਨ ਤਕਰੀਬਨ ਇਹ ਵੀ ਵੱਧ ਹੈਗਾ। ਅਤੇ ਉਸ ਤੋਂ ਬਾਅਦ ਵੇਖੋ ਇਸ ਰਿਪੋਰਟ ਦੇ ਵਿੱਚ ਥੱਲੇ ਸਾਨੂੰ ਦੱਸਿਆ ਹੋਇਆ ਵੀ ਜਿਹੜਾ ਸੈਂਪਲ ਨੰਬਰ 1 ਅਤੇ 2 ਦੇ ਵਿੱਚ ਜੇ ਕੋਈ ਅਸੀਂ ਫਸਲ ਬੀਜਣੀ ਹੈ ਤਾਂ ਉਹਨੂੰ ਅਸੀਂ ਯੂਰੀਆ ਕਿੰਨਾ ਕਿੰਨਾ ਪਾਉਣਾ। ਅਤੇ ਉਸ ਤੋਂ ਬਾਅਦ ਜਿਹੜੀ ਅਸੀਂ ਫਾਸਫੋਰਸ ਦੇਣਾ, ਫਾਸਫੋਰਸ ਦੋ ਤਰੀਕਿਆਂ ਨਾਲ ਸੁਪਰ ਫਾਸਫੇਟ ਜਾਂ ਅਸੀਂ DAP ਜਿਹਨੂੰ ਡਾਇਆ ਕਹਿੰਦੇ ਹਾਂ, ਉਹਦੇ ਨਾਲ ਦੇ ਸਕਦੇ ਹਾਂ। ਇਸ ਸਾਡੇ ਕੋਲੇ ਜਿਹੜਾ ਨੋਰਮਲ ਡੋਜ਼ ਸੈਂਪਲ ਨੰਬਰ 2 ਦੀ ਦਿੱਤੀ ਹੋਈ ਹੈ, ਕਿਉਂਕਿ ਅਸੀਂ ਵੇਖਿਆ ਸੀ ਜਿਹੜਾ ਸਾਡਾ ਫਾਸਫੋਰਸ ਹੈ ਉਹ 2 ਨੰਬਰ ਦੇ ਵਿੱਚ ਜਿਹੜਾ ਹੈਗਾ ਉਹ ਇਹਦੇ ਵਿੱਚ ਦਰਮਿਆਨਾ ਸੀਗਾ ਅਤੇ 1 ਨੰਬਰ ਸੈਂਪਲ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲ 1 ਨੰਬਰ ਸੈਂਪਲ ਲਈ ਇਹਨੇ ਵੇਖੋ ਲਿਖਿਆ ਹੋਇਆ ਸੁਪਰ ਅਤੇ ਡਾਇਆ, ਇਹ ਬਿਲਕੁਲ ਥੱਲੇ ਡੈਸ਼ ਲੱਗੇ ਹੋਏ, ਇੱਥੇ ਕੋਈ ਜ਼ਰੂਰਤ ਨਹੀਂ ਹੈਗੀ। ਉਸ ਦਾ ਮਿਊਰੇਟ ਆਫ ਪੋਟਾਸ਼ ਅਸੀਂ ਵੇਖ ਚੁੱਕੇ ਹਾਂ, ਉੱਪਰ ਪੋਟਾਸ਼ ਜਿਹੜੀ ਹੈਗੀ ਬਹੁਤ ਜ਼ਿਆਦਾ ਹੈਗੀ ਹੈ, ਮਤਲਬ ਤਕਰੀਬਨ ਇੱਕ ਥਾਂ ਦੇ ਉੱਤੇ 4 ਗੁਣਾ ਜ਼ਿਆਦਾ ਪਈ ਹੈ। ਅਤੇ ਇੱਥੇ ਵੀ ਦੋਨੋਂ ਜਿਹੜੇ ਸੈਂਪਲ ਹੈਗੇ ਉਹਨਾਂ ਵਿੱਚ ਮਿਊਰੇਟ ਆਫ ਪੋਟਾਸ਼ ਦੇ ਉੱਤੇ ਕਾਟੀ ਲੱਗੀ ਹੋਈ ਹੈ, ਇਹ ਸਾਨੂੰ ਨਹੀਂ ਲੋੜ। ਅਤੇ ਇਹ ਸੀ ਸਾਡੇ ਕੋਲੇ ਮੋਟੇ ਮੋਟੇ ਤੱਤ ਅਤੇ ਜਿਹੜੀ ਹੈਗੀ ਹੈ ਜ਼ਮੀਨ ਦੇ ਕੁਛ ਹੋਰ ਗੁਣ। ਅਤੇ ਇਹ ਜਦ ਜੇ ਅਸੀਂ ਵਿਭਾਗ ਦੇ ਵਿੱਚੋਂ ਵੀ ਚੈੱਕ ਕਰਵਾਉਂਦੇ ਹਾਂ ਮਿੱਟੀ, ਖੇਤੀਬਾੜੀ ਵਿਭਾਗ ਦੇ ਵਿੱਚੋਂ, ਉਹ ਇਹ ਰਿਪੋਰਟ ਦਿੰਦੇ ਆ। ਪਰ ਜੇ ਅਸੀਂ ਛੋਟੇ ਤੱਤਾਂ ਬਾਰੇ ਜਾਣਕਾਰੀ ਲੈਣੀ ਹੈ ਤਾਂ ਫਿਰ ਸਾਨੂੰ ਬਕਾਇਦਾ ਲਿਖ ਕੇ ਦੇਣਾ ਪੈਂਦਾ। ਅਤੇ ਯੂਨੀਵਰਸਿਟੀ ਵਿੱਚ 50 ਕੁ ਰੁਪਏ ਫੀਸ ਇਸ ਦੀ ਹੈ ਅਤੇ 50 ਕੁ ਰੁਪਏ ਉਸ ਦੀ ਹੈ। ਉਹ ਰਿਪੋਰਟ ਵੀ ਮੈਂ ਕਰਵਾਈ ਸੀਗੀ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਉਹ ਸਾਡੇ ਕੋਲੇ ਵੇਖੋ ਆਹ ਰਿਪੋਰਟ ਹੈਗੀ ਆ ਜਿਹੜੀ ਛੋਟੇ ਤੱਤਾਂ ਦੀ ਰਿਪੋਰਟ ਹੈ। ਇਹਦੇ ਵਿੱਚ ਵੀ ਜਿਹੜਾ ਆਪਣੇ ਕੋਲ ਆ ਰਿਹਾ ਹੈ, ਵੇਖੋ ਜ਼ਿੰਕ ਇਹਦੇ ਵਿੱਚ ਇਹ ਠੀਕ ਹੈਗਾ, ਸਾਡੇ ਕੋਲੇ 0.6 ਤੋਂ ਜਿਹੜਾ ਹੈਗਾ ਵੱਧ ਚਾਹੀਦਾ, ਤਾਂ ਇਹ ਸਾਡੇ ਕੋਲ 2.14 ਹੈ ਜਾਂ 1.06 ਹੈ। ਅਤੇ ਉਸ ਤੋਂ ਬਾਅਦ ਸਾਡੇ ਕੋਲ ਲੋਹਾ ਆ ਜਾਂਦਾ। ਜਿਹੜਾ ਲੋਹਾ ਹੈ ਇਹ ਵੇਖੋ ਪਹਿਲੇ ਸੈਂਪਲ ਦੇ ਵਿੱਚ ਇਹਦੀ ਮਾਤਰਾ ਘੱਟ ਹੈ, ਇਹ ਸਾਨੂੰ 4.5 ਤੋਂ ਵੱਧ ਹੋਣਾ ਚਾਹੀਦਾ ਹੈ, ਇੱਥੇ 2.35 ਰਹਿ ਗਈ, ਜਦੋਂ ਕਿ ਦੂਸਰੇ ਸੈਂਪਲ ਦੇ ਵਿੱਚ ਇਹਦੀ ਮਾਤਰਾ ਠੀਕ ਹੈਗੀ ਆ।
ਉਸ ਤੋਂ ਬਾਅਦ ਮੈਂਗਨੀਜ਼ ਹੈ, ਮੈਂਗਨੀਜ਼ ਠੀਕ ਮਾਤਰਾ ਵਿੱਚ ਹੈਗਾ, ਇਹ ਤੁਸੀਂ ਵੇਖ ਸਕਦੇ ਹੋ ਘੱਟ ਤੇ ਠੀਕ ਕਿੰਨੀ ਹੈਗੀ ਹੈ, ਉਦੋਂ ਸਾਨੂੰ ਪਤਾ ਲੱਗ ਜਾਂਦਾ ਹੈ। ਤਾਂਬਾ, ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਕਾਪਰ ਕਹਿੰਦੇ ਹਾਂ, ਅਤੇ ਇਹਦੀ ਮਾਤਰਾ ਵੀ ਜਿਹੜੀ ਹੈਗੀ ਆ ਉਹ ਠੀਕ ਹੈਗੀ ਹੈ। ਇਹਨੇ ਬਕਾਇਦਾ ਅੱਗੇ ਨੋਟ ਦਿੱਤਾ ਹੈ ਵੀ ਸੈਂਪਲ ਨੰਬਰ 1 ਵਿੱਚ ਲੋਹਾ ਤੱਤ ਦੀ ਘਾਟ ਹੈ। ਅਤੇ ਇਸ ਤਰੀਕੇ ਨਾਲ ਮੇਰੇ ਕੋਲ ਇੱਕ ਹੋਰ ਰਿਪੋਰਟ ਹੈ ਜਿਹੜੀ ਦੋਵੇਂ ਤਰ੍ਹਾਂ ਦੀਆਂ ਹੀ ਗੱਲਾਂ ਦੱਸਦੀ ਹੈ। ਇਹ ਸਾਡੇ ਕੋਲ ਹੈਗਾ ਜੀ ਸਿਟਰਸ ਅਸਟੇਟ ਬਾਦਲ, ਉੱਥੋਂ ਇੱਕ ਵੱਖਰੇ ਸੈਂਪਲ ਦੀ ਰਿਪੋਰਟ ਹੈਗੀ ਹੈ ਅਤੇ ਇਹਨੇ ਸਾਰਾ ਕੁਛ ਇਕੱਠਾ ਕੀਤਾ ਹੋਇਆ ਇੱਥੇ। ਆਹ ਵੇਖੋ, ਪਹਿਲਾਂ ਪੀਐਚ ਵੈਲਿਊ, ਇਹਨੂੰ ਅਸੀਂ ਪਹਿਲਾਂ ਵੀ ਜ਼ਿਕਰ ਕਰਕੇ ਆਏ ਹਾਂ, ਤਾਂ ਜਿਹੜੀ 6.5 ਤੋਂ 8.7 ਚਾਹੀਦੀ ਹੈ, ਇਸ ਸੈਂਪਲ ਦੇ ਵਿੱਚ ਇਹ ਠੀਕ ਹੈਗੀ ਆ, 8.11 ਹੈਗੀ ਆ। ਅਤੇ ਚਾਲਕਤਾ, ਜਿਹੜੀ ਅਸੀਂ ਕਹਿੰਦੇ ਵੀ ਨਮਕੀਨ ਕਿੰਨਾ ਕੁ ਹੈ, ਇਹ ਵੀ ਸਾਡੇ ਕੋਲੇ 0.8 ਤੋਂ ਘੱਟ ਹੋਣਾ ਚਾਹੀਦਾ, ਆਪਾਂ ਉੱਪਰ ਜ਼ਿਕਰ ਕੀਤਾ ਹੈ, ਅਤੇ ਇੱਥੇ ਵੀ ਘੱਟ ਹੈਗਾ, 0.48 ਹੀ ਹੈ। ਜੈਵਿਕ ਮਾਦਾ, ਜਿਸ ਦੇ ਉੱਪਰ ਮੈਂ ਕਾਫੀ ਵਿਸਤਾਰ ਦੇ ਨਾਲ ਤੁਹਾਨੂੰ ਦੱਸਿਆ ਵੀ ਜੈਵਿਕ ਮਾਦਾ, ਜੈਵਿਕ ਕਾਰਬਨ ਜਿਹੜੇ ਹੈਗੀ ਹੈ, ਔਰਗੈਨਿਕ ਮੈਟਰ ਹੈ, ਇਹ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਪਹਿਲਾਂ ਵੀ ਇਹ ਸਾਡੀਆਂ ਸਾਰੀਆਂ ਜ਼ਮੀਨਾਂ ਵਿੱਚ ਹੀ ਘੱਟ ਹੈ। ਇੱਥੇ ਵੀ 0.4 ਤੋਂ 0.75 ਚਾਹੀਦਾ, ਜਦੋਂ ਕਿ ਇੱਥੇ 0.33 ਹੈਗਾ। ਅਤੇ ਇਹ ਬੋਰੋਨ ਤੱਤ ਹੈ, ਪਾਰਟਸ ਪਰ ਮਿਲੀਅਨ PPM, ਤਾਂ ਇਹ ਸਾਡੇ ਕੋਲੇ 0.5 ਚਾਹੀਦਾ, ਇੱਥੇ ਵੱਧ ਹੈ, ਸੈਂਪਲ ਦੇ ਵੀ ਥੱਲੇ ਜਿਹੜਾ ਲਿਖਿਆ ਹੋਇਆ 1.20 ਹੈ। ਇਸ ਤੋਂ ਕੈਲਸ਼ੀਅਮ ਹੈ, ਕੈਲਸ਼ੀਅਮ ਵੀ ਸਾਡੇ ਕੋਲੇ ਇੱਥੇ 300 ਚਾਹੀਦਾ, ਸਾਡੇ ਕੋਲੇ 230 ਹੈ। ਅਤੇ ਕਾਪਰ ਜਿਹੜਾ ਉੱਪਰ ਤਾਂਬੇ ਦੀ ਆਪਾਂ ਜ਼ਿਕਰ ਕੀਤਾ ਸੀਗਾ, ਅਤੇ ਇਹ ਉੱਥੇ ਵੀ ਸੈਂਪਲ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਵੱਧ ਸੀਗਾ, ਹਾਂ ਆਪਾਂ ਵੇਖ ਲੈਂਦੇ ਹਾਂ, ਠੀਕ ਸੀਗਾ ਉੱਥੇ, ਉਸ ਸੈਂਪਲ ਦੇ ਵਿੱਚ ਵੀ ਠੀਕ ਸੀਗਾ ਤਾਂਬਾ। ਅਤੇ ਇੱਥੇ ਵੀ ਜਿਹੜਾ ਸਾਡੇ ਕੋਲੇ ਹੈਗਾ ਜਿਹਨੂੰ ਅਸੀਂ ਕਾਪਰ ਕਹਿੰਦੇ ਹਾਂ, ਇਹ ਵੀ ਵੇਖੋ 0.2 ਚਾਹੀਦਾ ਅਤੇ ਜਦੋਂ ਕਿ ਇਹ 1.25, ਤਕਰੀਬਨ 5-6 ਗੁਣਾ ਹੀ ਜ਼ਿਆਦਾ ਹੈਗਾ। ਅਤੇ ਲੋਹਾ ਤੱਤ ਵੀ ਇੱਥੇ ਵੇਖੋ ਤਕਰੀਬਨ ਦੁੱਗਣਾ ਹੈ, 4.5 ਚਾਹੀਦਾ ਅਤੇ 7.51 ਹੈਗਾ। ਅਤੇ ਪੋਟਾਸ਼ੀਅਮ ਦਾ ਮੈਂ ਜ਼ਿਕਰ ਕੀਤਾ ਉੱਪਰ ਵੀ ਸਾਡੇ ਖੇਤਾਂ ਵਿੱਚ ਇਹਦੀ ਜ਼ਰੂਰਤ ਨਹੀਂ ਪੈਂਦੀ ਗੀ ਅਤੇ ਸਾਡੇ ਵੀਰ ਪਾ ਦਿੰਦੇ ਆ ਕਈ, ਇਹ 55 ਤੋਂ ਲੈ ਕੇ 135 ਤੱਕ ਹੈ, ਪਰ ਸਾਡੇ ਕੋਲੇ ਇੱਥੇ ਤਕਰੀਬਨ 150 ਹੈ, ਇਹ 135 ਵਾਲੀ ਰੇਂਜ ਵੀ ਟੱਪ ਰਿਹਾ। ਉਸ ਤੋਂ ਬਾਅਦ ਮੈਗਨੀਸ਼ੀਅਮ ਹੈ, ਮੈਗਨੀਸ਼ੀਅਮ ਇੱਥੇ ਘੱਟ ਰਿਹਾ, ਤਾਂ 120 ਚਾਹੀਦਾ, ਇਹ 83 ਹੈ। ਅਤੇ ਮੈਂਗਨੀਜ਼ ਸਾਡੇ ਕੋਲ ਵੱਧ ਹੈ, 3.5 ਜਾਂ 3.5 ਚਾਹੀਦਾ ਅਤੇ ਇੱਥੇ 5 ਹੈ। ਅਤੇ ਉਸ ਤਰ੍ਹਾਂ ਮੋਲੀਬਡੇਨਮ ਨਾਂ ਦਾ ਇੱਕ ਤੱਤ ਹੈ, ਇਹ ਵੀ ਇਹਦੀ ਘੱਟ ਆ ਰਹੀ ਇਹਦੀ ਮਾਤਰਾ। ਅਤੇ ਫਾਸਫੋਰਸ, ਜਿਹਦਾ ਆਪਾਂ ਉੱਪਰ ਵੀ ਜ਼ਿਕਰ ਕੀਤਾ ਹੈ, ਇਹ ਇੱਥੇ ਵੀ ਵੱਧ ਹੈਗਾ, ਸਾਡੇ ਕੋਲ ਉੱਥੇ ਵੀ ਵੱਧ ਸੀਗਾ ਅਤੇ ਇੱਥੇ ਵੀ ਵੱਧ ਹੈਗਾ। ਫਾਸਫੋਰਸ ਸਾਡੀਆਂ ਜ਼ਮੀਨਾਂ ਵਿੱਚ ਬਹੁਤ ਹੈ, ਜਿੰਨਾ ਅਸੀਂ DAP ਜਾਂ ਸੁਪਰ ਫਾਸਫੇਟ ਜ਼ਿਆਦਾ ਪਾਈ ਜਾਂਦੇ ਹਾਂ ਤਾਂ ਉਹਦੇ ਨਾਲ ਇਹਦੀ ਮਾਤਰਾ ਹੋਰ ਵਧੀ ਜਾਂਦੀ ਹੈ, ਉਹਦੇ ਨਾਲ ਧਰਤੀ ਦੇ ਵਿੱਚ ਗੜਬੜ ਹੁੰਦੀ ਹੈ ਜ਼ਮੀਨ ਦੇ ਵਿੱਚ। ਅਤੇ ਉਸ ਤੋਂ ਬਾਅਦ ਸਾਡੇ ਕੋਲ ਸਲਫਰ ਹੈ, ਸਲਫਰ ਦੀ ਮਾਤਰਾ ਵੀ ਤਕਰੀਬਨ 5 ਗੁਣਾ ਪਈ ਹੈ ਜ਼ਮੀਨ ਦੇ ਵਿੱਚ, ਇਸ ਜ਼ਮੀਨ ਦੇ ਵਿੱਚ। ਅਤੇ ਜ਼ਿੰਕ ਹੈ, ਜ਼ਿੰਕ ਵੀ ਜਿਹੜਾ ਹੈਗਾ ਸਾਡੇ ਖੇਤਾਂ ਵਿੱਚ ਕਾਫੀ ਜ਼ਿਆਦਾ ਹੈਗਾ, 0.6, ਤਕਰੀਬਨ ਅੱਧੇ ਕੁ ਦੇ ਨੇੜੇ ਸਾਨੂੰ ਚਾਹੀਦਾ ਅਤੇ ਇੱਥੇ 2.5 ਹੋਇਆ ਪਿਆ। ਸੋ ਤੁਸੀਂ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਲੈ ਕੇ ਉਹਨੂੰ ਧਿਆਨ ਨਾਲ ਵਾਚੋ ਅਤੇ ਵਾਚ ਕੇ ਉਸ ਉਪਰੰਤ ਅਸੀਂ ਉਸ ਤਰੀਕੇ ਨਾਲ ਵਰਤੋਂ ਕਰ ਸਕਦੇ ਹਾਂ ਜਿਹੜੀ ਸਾਡੇ ਕੋਲੇ ਖਾਦਾਂ ਦੀ ਹੈ। ਨਹੀਂ ਤਾਂ ਵੇਖੋ ਸਾਡੀ ਜ਼ਮੀਨ ਵੀ ਖਰਾਬ ਹੋਏਗੀ ਇਸ ਤਰੀਕੇ ਨਾਲ, ਆਪਾਂ ਕਹਿੰਦੇ ਬਦਹਜ਼ਮੀ ਹੋਏਗੀ ਉਹਨੂੰ। ਅਤੇ ਦੂਸਰੀ ਗੱਲ ਇਹ ਹੈ ਵੀ ਸਾਡਾ ਜਿਹੜਾ ਪੈਸਾ ਉਹ ਵੀ ਵੇਸਟ ਜਾਏਗਾ ਅਤੇ ਲੇਬਰ ਵੀ ਲੱਗੇਗੀ, ਹੋਰ ਕਈ ਗੱਲਾਂ ਹੋਣਗੀਆਂ। ਸੋ ਇਸ ਲਈ ਜੇ ਹਾਲੇ ਵੀ ਮੌਕਾ ਹੈ ਸਾਡੇ ਕੋਲ, ਝੋਨਾ ਲੱਗਣ ਦੇ ਵਿੱਚ ਸਮਾਂ, ਜੇ ਕਿਸੇ ਕਿਸਾਨ ਵੀਰ ਨੇ ਮਿੱਟੀ ਪਰਖ ਨਹੀਂ ਕਰਵਾਈ ਤਾਂ ਉਹ ਜ਼ਰੂਰ ਸੈਂਪਲ ਲੈ ਕੇ ਅਤੇ ਉਹਨੂੰ ਜਾਂ ਤਾਂ ਸਾਡੇ ਕੋਲ ਨੇੜੇ ਦੇ ਬਲਾਕ ਦਫ਼ਤਰ ਦੇ ਵਿੱਚ ਆਪਣੇ ਜਿਵੇਂ ਫੂਲ ਹੈ ਤਾਂ, ਜਾਂ ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅਤੇ ਜਾਂ ਉਹਦੇ ਜਿਹੜੇ ਖੋਜ ਕੇਂਦਰ ਹੈ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਸਾਡਾ ਬਠਿੰਡੇ ਹੈ, ਉੱਥੇ ਵੀ ਅਸੀਂ ਸੈਂਪਲ ਦੇ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।